ਛੋਟੇ ਸ਼ੁਭ ਦੇ ਆਉਂਦਿਆਂ ਹੀ ਹੋ ਗਈ ਯਾਦਗਾਰ ਤੇ ਵੱਡੇ ਬਦਲਾਅ। ਵੱਡੇ ਬਦਲਾਅ ਕੀ ਹੋਏ ਨੇ ਦੋਸਤੋ? ਚਾਰੇ ਪਾਸੇ ਬਾਉਂਡਰੀ ਵੱਜ ਗਈ ਹੈ ਤੇ ਕਹਿੰਦੇ ਹੁਣ ਇਸ ਯਾਦਗਾਰ ਨੂੰ ਬਹੁਤ ਹੀ ਜ਼ਿਆਦਾ ਸੋਹਣਾ ਤੇ ਚਮਕਦਾਰ ਬਣਾ ਦਿਆਂਗੇ, ਕਿਉਂਕਿ ਇਸ ਦੇ ਵਿੱਚ ਬਹੁਤ ਸਾਰੀਆਂ ਲਾਈਟਾਂ ਲੱਗਣੀਆਂ ਤੇ ਪਾਰਕ ਦੀ ਤਰ੍ਹਾਂ ਤਿਆਰ ਕੀਤਾ ਜਾਵੇਗਾ। ਜਾਣਕਾਰੀ ਦਿੱਤੀ ਹੈ ਪਰਿਵਾਰਕ ਮੈਂਬਰ ਪਾਲੀ ਨੇ, ਦੱਸਿਆ ਕਿ ਚਾਰੇ ਪਾਸੇ ਇਸ ਦੇ ਕੰਧਾਂ ਕੱਢੀਆਂ ਜਾਣਗੀਆਂ ਤੇ ਚਾਰੇ ਪਾਸੇ ਜਾਲੀ ਲਗਾ ਕੇ ਇਸ ਦੇ ਵਿੱਚ ਘਾਹ ਉਗਾ ਕੇ ਬਹੁਤ ਸੋਹਣੇ ਤਰੀਕੇ ਦੇ ਨਾਲ ਤਿਆਰ ਕੀਤਾ ਜਾਏਗਾ, ਜਿਸ ਨਾਲ ਲੋਕ ਵੀ ਇੱਥੇ ਬੈਠ ਸਕਣ, ਜਿੰਨੇ ਵੀ ਸਿੱਧੂ ਦੇ ਫੈਨ ਆਉਂਦੇ ਨੇ ਉਹ ਬੈਠ ਕੇ ਗੱਲਬਾਤ ਜਿਹੜੀ ਆਪਣੀ ਕਰ ਸਕਣ ਤੇ ਮੁਲਾਕਾਤ ਕਰ ਸਕਣ ਆਪਣੇ ਹੀਰੋ ਦੇ ਨਾਲ। ਤਾਂ ਦੇਖ ਸਕਦੇ ਹੋ ਕੰਮ ਜਿਹੜਾ ਯਾਦਗਾਰ ਦੇ ਉੱਪਰ ਚੱਲ ਰਿਹਾ ਹੈ, ਕਿਉਂਕਿ ਲੰਮੇ ਸਮੇਂ ਤੋਂ ਇਹ ਕੰਮ ਖੜਾ ਸੀ, ਪਰ ਜਿਵੇਂ ਹੀ ਛੋਟਾ ਸ਼ੁਭ ਹਵੇਲੀ ਦੇ ਵਿੱਚ ਆਉਂਦਾ ਤਾਂ ਉਸ ਤੋਂ ਬਾਅਦ ਫਿਰ ਸ਼ੁਰੂ ਹੋ ਜਾਂਦੀਆਂ ਨੇ ਉਹ ਤਿਆਰੀਆਂ ਤੇ ਚਾਰੇ ਪਾਸੇ ਜਿਹੜਾ ਪਾਰਕ ਬਣਾਇਆ ਜਾ ਰਿਹਾ। ਦੇਖ ਸਕਦੇ ਹੋ ਤੁਸੀਂ, ਜਿਹੜਾ ਦੱਸਿਆ ਪਰਿਵਾਰਕ ਮੈਂਬਰ ਨੇ ਕਿ ਸਾਰਾ ਕੰਮ ਜਿਹੜਾ ਬਹੁਤ ਤਰੀਕੇ ਦੇ ਨਾਲ ਚੱਲ ਰਿਹਾ ਹੈ ਤੇ ਸਿੱਧੂ ਦੀ ਯਾਦਗਾਰ ਦੇ ਬਿਲਕੁਲ ਸਾਹਮਣੇ ਸੜਕ ਵੀ ਬਣਾਈ ਜਾਏਗੀ ਤੇ ਉਹ ਸੜਕ ਦੇ ਉੱਪਰ ਪੱਥਰ ਲਗਾ ਕੇ ਬਹੁਤ ਸੋਹਣੇ ਤਰੀਕੇ ਦੇ ਨਾਲ ਇਸ ਯਾਦਗਾਰ ਨੂੰ ਜਿਹੜਾ ਤਿਆਰ ਕੀਤਾ ਜਾਏਗਾ ਤੇ ਤੁਸੀਂ ਦੇਖਦੇ ਰਹਿ ਜਾਓਗੇ ਜਦੋਂ ਇਹ ਯਾਦਗਾਰ ਬਣੂਗੀ, ਕਿਉਂਕਿ ਸਿੱਧੂ ਮੂਸੇਵਾਲੇ ਦੀ ਯਾਦਗਾਰ ਤੇ ਰੋਜ਼ਾਨਾ ਵੱਡੀ ਗਿਣਤੀ 'ਚ ਫੈਨ ਆਉਂਦੇ ਰਹਿੰਦੇ ਨੇ, ਪਰ ਇਸ ਵਾਰ ਕੁਝ ਵੱਖਰਾ ਬਦਲਾਅ ਜਿਹੜਾ ਦੇਖਣ ਨੂੰ ਮਿਲਿਆਗਾ। ਤੁਸੀਂ ਦੇਖ ਸਕਦੇ ਹੋ ਯਾਦਗਾਰ ਦੇ ਚਾਰੇ ਪਾਸੇ ਇੱਕ ਬਾਉਂਡਰੀ ਕਰ ਦਿੱਤੀ ਗਈ ਹੈ ਤੇ ਸਭ ਤੋਂ ਵੱਡੀ ਗੱਲ ਇਹ ਹੈ ਕਿ ਹੁਣ ਥੋੜ੍ਹੇ ਹੀ ਦਿਨਾਂ ਦੇ ਵਿੱਚ ਇੱਥੇ ਇੱਕ ਸਟੈਚੂ ਵੀ ਜਿਹੜਾ ਲਗਾਇਆ ਜਾਏਗਾ। ਦੱਸਿਆ ਵੀ ਸੀ ਪਰਿਵਾਰ ਨੇ ਕਿ ਉਨੱਤੀ ਮਈ ਤੇ ਗਿਆਰਾਂ ਜੂਨ ਨੂੰ ਦੋਨੇ ਜਗ੍ਹਾ ਸਟੈਚੂ ਜਿਹੜੇ ਚੇਂਜ ਕੀਤੇ ਜਾਣਗੇ। ਲੱਖਾਂ ਰੁਪਏ ਦੇ ਜਿਹੜੇ ਸਟੈਚੂ ਨੇ ਉਹ ਹਾਏ ਪਏ ਨੇ ਹਵੇਲੀ ਦੇ ਵਿੱਚ ਤੇ ਉਸੇ ਕਰਕੇ ਇਹ ਚਾਰੇ ਪਾਸੇ ਬਾਉਂਡਰੀ ਮਾਰੀ ਜਾ ਰਹੀ ਹੈ। ਤੇ ਬਾਉਂਡਰੀ ਮਾਰਨ ਦਾ ਕਾਰਨ ਇਹ ਹੈ ਕਿ ਜਿੰਨੇ ਵੀ ਸਿੱਧੂ ਦੇ ਫੈਨ ਆਉਂਦੇ ਨੇ ਉਹ ਕਿਸੇ ਤਰੀਕੇ ਇੱਥੇ ਬੈਠ ਸਕਣ। ਘਾਹ ਵੀ ਉਗਾਇਆ ਜਾਏਗਾ, ਚਾਰੇ ਪਾਸੇ ਜਾਲੀਆਂ ਲਾਈਆਂ ਜਾਣਗੀਆਂ, ਆ ਪਿੱਲਰ ਲਗਾਏ ਜਾ ਰਹੇ ਆ। ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਵੀ ਕੰਮ ਜਿਹੜਾ ਤੇਜ਼ੀ ਦੇ ਨਾਲ ਯਾਦਗਾਰ ਦੇ ਉੱਪਰ ਚੱਲ ਰਿਹਾ। ਸਿੱਧੂ ਮੂਸੇਵਾਲੇ ਦੀ ਯਾਦਗਾਰ ਦੀਆਂ ਤਸਵੀਰਾਂ ਨੇ ਪਿੰਡ ਮੂਸੇ ਤੋਂ, ਤੁਸੀਂ ਦੇਖ ਸਕਦੇ ਹੋ ਜਿੱਥੇ ਕੰਮ ਜਿਹੜਾ ਲਗਾਤਾਰ ਚੱਲ ਰਿਹਾ ਹੈ। ਹਰ ਪਾਸੇ ਸਿੱਧੂ ਦੇ ਆਉਣ ਦੀਆਂ ਖੁਸ਼ੀਆਂ ਵੀ ਨੇ, ਚਾਰੇ ਪਾਸੇ ਢੋਲ ਢਮੱਕੇ ਵੱਜ ਰਹੇ ਤਾਂ ਦੂਸਰੇ ਪਾਸੇ ਜਿਹੜਾ ਯਾਦਗਾਰ ਦੇ ਉੱਪਰ ਕੰਮ ਵੀ ਚੱਲ ਰਿਹਾ ਕਿ ਯਾਦਗਾਰ ਨੂੰ ਹੋਰ ਵੀ ਜ਼ਿਆਦਾ ਸੋਹਣਾ ਬਣਾਇਆ ਜਾ ਸਕੇ। ਤਾਂ ਕੀ ਕਹਿੰਦਾ ਪਰਿਵਾਰਕ ਮੈਂਬਰ, ਉਹ ਵੀ ਤੁਸੀਂ ਸੁਣ ਕੇ ਕਰਿਓ ਵੀਡੀਓ ਨੂੰ ਸ਼ੇਅਰ।
ਬਣਦਾ ਬਾਈ ਜੀ, ਪਹਿਲਾਂ ਵੀ ਆਪਾਂ ਪਿੱਛੇ ਕੰਮ ਚਲਾਇਆ ਸੀ, ਚਲੋ ਬਾਪੂ ਜੀ ਥੋੜ੍ਹਾ ਜਿਹਾ ਉਦੋਂ ਉਦਾਸ ਰਹੇ ਨੇ ਤੇ ਹੁਣ ਥੋੜ੍ਹਾ ਜਿਹਾ ਉਹਨਾਂ ਦਾ ਅ, ਤੁਹਾਡੇ ਵਰਗੇ ਭਰਾ ਜਾਂ ਜਿੰਨੇ ਵੀ ਇੱਥੇ ਚਾਹਣ ਵਾਲੇ ਸਿੱਧੂ ਨੂੰ ਆਉਂਦੇ ਆ, ਪੁੱਛਦੇ ਨੇ, ਬਾਈ ਜੀ ਤੁਸੀਂ ਕਦੋਂ ਕੰਮ ਚਲਾਓਗੇ ਇੱਥੇ? ਤਾਂ ਹੁਣ ਬਾਪੂ ਜੀ ਦਾ ਫੈਸਲਾ ਲੈਤਾ ਵੀ ਚਲੋ ਆਪਾਂ ਚਲਾ ਲਈਏ। ਚਲੋ ਬਾਪੂ ਤਾਂ ਮੈਂ ਉਲਝੇ ਹੀ ਹੈ, ਤਾਂ ਉੱਥੇ ਆਪਾਂ ਕੰਮ ਹੀ ਸਾਰਾ ਦੇਖ ਕਰਾ ਰਹੇ ਹਾਂ। ਸੋ ਬਣ ਹੀ ਰਿਹਾ, ਆਪਾਂ ਪਾਰਕ ਬਣਾਵਾਂਗੇ, ਜਿਹੜਾ ਬੱਤ- ਅਹ ਜਿਹੜਾ ਬੁੱਥਾ ਹੈ ਬਾਹਰੋਂ ਚਾਈਨਾ ਤੋਂ ਬਣ ਕੇ ਉਹ ਵੀ ਲਾਉਣਾ ਹੁਣ ਇੱਥੇ। ਇੱਥੇ ਪੂਰਾ ਸੜਕਾਂ ਸੁੜਕਾਂ ਬਣਾ ਕੇ ਮਤਲਬ ਪੂਰਾ ਪ੍ਰੋਪਰ ਲੋਕਾਂ ਦੇ ਬੈਠਣ ਨੂੰ ਪ੍ਰਬੰਧ, ਲੈਟਰਿਨ ਬਾਥਰੂਮ ਦਾ ਪ੍ਰਬੰਧ।
ਸਾਰੇ ਪਾਸੇ ਕੀ ਲੱਗੂ?
ਇਹ ਜਾਲੀ ਲੱਗ ਰਹੀ ਹੈ, ਇੱਥੇ ਜਾਲੀ ਲਾਉਣਾ, ਵਿਚਾਲੇ ਜਾਲੀ ਲੱਗ ਜੂ ਹੁਣ ਤੇ ਬਸ ਬਰਸੀ ਤੋਂ ਪਹਿਲਾਂ ਪਹਿਲਾਂ ਨੂੰ ਪੂਰਾ ਕੰਪਲੀਟ ਕਰ ਦਾਂਗੇ।